ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲੇ ਦੇ ਵਿੱਚ ਖੜੇ ਆ। ਤੇ ਅੱਜ ਆਪਾਂ ਤੁਹਾਡੇ ਲਈ ਬੱਕਰੀਆਂ ਸੇਲ ਲਈ ਲੈ ਕੇ ਆਏ ਆ। ਤੇ ਇਹਦੇ ਵਿੱਚ ਚਾਰ ਬੱਕਰੇ ਨੇ ਤੇ ਅੱਠ ਬੱਕਰੀਆਂ ਨੇ, ਸਾਰੇ ਟੋਟਲ ਬਾਰਾਂ ਨਗ ਨੇ। ਤੇ ਹੁਣ ਬਾਈ ਜੀ ਆਪਾਂ ਨੂੰ ਦੱਸਣਗੇ ਵੀ ਕਿਹੜੇ ਬੱਕਰੇ ਆ, ਕਿਹੜੇ ਬੱਕਰੀਆਂ ਨੇ, ਦੱਸੋ ਜੀ।
ਇੱਕ ਬੱਕਰਾ ਤਾਂ ਆਹ ਖੜਾ।
ਇੱਕ ਆ ਖੜੇ ਬੱਕਰੇ ਜੀ।
ਦੋ ਨੇਗੇ।
ਦੋ ਬੱਕਰੇ ਆ ਛੋਟੇ ਨੇ, ਦੇਖੋ ਤੁਸੀਂ।
ਇੱਕ ਆ ਲਾਲ ਬੱਕਰਾ ਹੈ।
ਇੱਕ ਆ ਲਾਲ ਬੱਕਰਾ ਵੱਡਾ ਗਾ।
ਇੱਕ ਆ ਡੱਬਾ ਹੈਗਾ ਪਿਓਰ ਦਾ।
ਆ ਡੱਬਾ ਜੀ, ਆਹ ਦੇਖੋ, ਇੱਕ ਆਹ ਡੱਬਾ, ਚਾਰ ਬੱਕਰੇ ਹੋ ਗਏ ਜੀ।
ਤੇ
ਬੱਕਰੀਆਂ ਅੱਠ ਨੇ ਹਨਾ ਜੀ?
ਹਾਂ, ਬੱਕਰੀਆਂ ਅੱਠ ਆ। ਦੋ ਬੱਕਰੀਆਂ ਨੇ, ਛੇ ਪੱਠਾਂ ਨੇ।
ਬੱਕਰੀਆਂ ਅੱਠ ਨੇ। ਛੇ ਪੱਠਾਂ ਨੇ, ਦੋ ਬੱਕਰੀਆਂ ਨੇ।
ਇੱਕ ਬੱਕਰੀ ਸੂਣ ਵਾਲੀ ਹੈ।
ਇੱਕ ਬੱਕਰੀ ਆਹ ਸੂਣ ਵਾਲੀ, ਇਹਦੇ ਲਾਲ ਰੱਸੀ ਪਾਈ ਹੋਈ ਆ। ਠੀਕ ਹੈ ਜੀ, ਤੇ ਦੇਖ ਸਕਦੇ ਹੋ।
ਆ ਬੱਕਰੀ ਇੱਕ।
ਇੱਕ ਆਹ ਬੱਕਰੀ ਹੈ ਜੀ, ਚਾਰ ਬੱਕਰੇ, ਅੱਠ ਬੱਕਰੀਆਂ ਬੱਕਰੀਆਂ ਨੇ। ਤੇ ਆਪਾਂ phone number ਤੁਹਾਨੂੰ ਦੱਸ ਦਾਂਗੇ।
ਨੜਿਨਵੇਂ ਇੱਕ ਤਰਵੰਜਾ
ਨੜਿਨਵੇਂ ਇੱਕ ਤਰਵੰਜਾ
ਉਨਤਾਲੀ ਛੇ ਉਨਾਨਵੇਂ।
ਉਨਤਾਲੀ ਛੇ ਸੌ ਉਨਾਨਵੇਂ। ਜੇ ਕੋਈ ਵੀਰ ਬੱਕਰੀਆਂ ਜਾਂ ਬੱਕਰੇ ਖਰੀਦਣਾ ਚਾਹਵਾਨ ਆ ਤਾਂ ਤੁਸੀਂ ਆਹ ਨੰਬਰ ਤੇ ਕਾਲ ਕਰਕੇ ਤੁਸੀਂ ਕਨੈਕਟ ਕਰ ਸਕਦੇ ਹੋ। ਤੇ ਤੁਹਾਨੂੰ ਬਾਈ ਆਪੇ ਰੇਟ ਫੋਨ ਤੇ ਦੱਸਣਗੇ। ਬਾਈ ਕਹਿੰਦਾ ਫੋਨ ਤੇ ਰੇਟ ਕਰਾਂਗੇ। ਧੰਨਵਾਦ ਜੀ।